ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਗੁਰਦਾਸਪੁਰ ਦੇ ਹਾਲਾਤ। ਤੁਸੀਂ ਦੇਖ ਰਹੇ ਹੋ ਕਿ ਇੱਥੇ ਅੱਜ ਦੁਕਾਨਦਾਰ ਜੋ ਹੈ ਕਾਹਨੂੰਵਾਨ ਚੌਂਕ ਦੇ ਨਜ਼ਦੀਕ ਰੋਜ਼ਾਨਾ ਦੀ ਤਰ੍ਹਾਂ ਹੀ ਇੱਕ ਅੱਜ ਸਵੇਰੇ ਟਰੱਕ ਜੋ ਹੈ ਉਹ ਓਵਰਲੋਡ ਆਇਆ ਹੈ ਔਰ ਰੋਂਗ ਸਾਈਡ ਤੇ ਆਇਆ ਹੈ। ਦੁਕਾਨਦਾਰਾਂ ਦੇ ਇਲ- ਇਲਜ਼ਾਮ ਇਹ ਹਨ ਕਿ ਇਹ ਟਰੱਕ ਰੋਜ਼ਾਨਾ ਹੀ ਇੱਥੇ ਆ ਕੇ ਖੜ੍ਹਦੇ ਹਨ, ਕਿਸੇ ਨਾ ਕਿਸੇ ਦਿਨ ਕੋਈ ਨਾ ਕੋਈ ਇਹਨਾਂ ਟਰੱਕਾਂ ਦੇ ਕਾਰਨ ਹਾਦਸਾ ਵਾਪਰਦਾ ਰਹਿੰਦਾ ਹੈ। ਪਰ ਦੁਕਾਨਦਾਰਾਂ ਨੇ ਗੁਰਦਾਸਪੁਰ ਦੀ ਟ੍ਰੈਫਿਕ ਪੁਲਿਸ ਅਤੇ ਸਿਟੀ ਥਾਣੇ ਦੇ ਐਸਐਚਓ ਦੇ ਉੱਤੇ ਵੀ ਇਹ ਵੱਡੇ ਇਲਜ਼ਾਮ ਲਗਾਏ ਹਨ ਕਿ ਇਹ ਟਰੱਕ ਰੋਜ਼ਾਨਾ ਹੀ ਰੋਂਗ ਸਾਈਡ ਤੇ ਆਉਂਦੇ ਹਨ। ਅੱਜ ਇਹ ਜਿਹੜੇ ਟਰੱਕ ਚਾਲਕ ਹਨ ਅਤੇ ਜੋ ਇਹ ਟਰੱਕ ਚਾਲਕ ਜਿਸ ਦੁਕਾਨ ਦਾ ਸਮਾਨ ਲੈ ਕੇ ਆਏ ਹਨ, ਉਹਨਾਂ ਦੁਕਾਨਦਾਰਾਂ ਨੇ ਆਪਣੇ ਨਾਲ ਦੀ ਦੁਕਾਨ ਵਾਲਿਆਂ ਦੇ ਨਾਲ ਝਗੜਾ ਕੀਤਾ ਹੈ। ਉਹਨਾਂ ਦੀ ਇੱਕ ਲੇਡੀ ਦੀ ਖਿੱਚ ਧੂਹ ਵੀ ਕੀਤੀ ਹੈ। ਪਰ ਜਦੋਂ ਇਸ ਬਾਰੇ ਉਹਨਾਂ ਨੇ ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ, ਪੁਲਿਸ ਤਾਂ ਮੌਕੇ ਤੇ ਆ ਗਈ, ਸਿਟੀ ਥਾਣੇ ਦੀ ਵੀ ਪੁਲਿਸ ਮੌਕੇ ਤੇ ਆ ਗਈ, ਟ੍ਰੈਫਿਕ ਪੁਲਿਸ ਜਿਹੜੀ ਹੈ ਉਹ ਵੀ ਮੌਕੇ ਤੇ ਆ ਗਈ, ਪਰ ਇਸ ਟਰੱਕ ਚਾਲਕ ਦੇ ਖਿਲਾਫ ਅਤੇ ਉਸ ਦੁਕਾਨਦਾਰ ਦੇ ਖਿਲਾਫ ਜਿਹੜੀ ਹੈ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਆਓ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਗੁਰਦਾਸਪੁਰ ਦੇ ਦੁਕਾਨਦਾਰਾਂ ਦੀ ਜੋ ਹੈ ਇਲਜ਼ਾਮ, ਉਹ ਕਿਵੇਂ ਇਲਜ਼ਾਮ ਲਗਾ ਰਹੇ ਹਨ। ਆਓ ਦੇਖੋ ਵਿਸ਼ੇਸ਼ ਰਿਪੋਰਟ।
ਮੈਡੀਕਲ ਕਰਾਈਏ ਸਾਡੇ ਕੋਲ ਹੈਗਾ ਭਾਈ। ਦਾਤਰ ਲੈ ਗਿਆ, ਮੇਰੇ ਸਾਰੇ ਕੱਪੜੇ ਪਾੜਤੇ ਆ। ਮੈਂ ਆਇਆ ਹੀ ਆ, ਤਿੰਨੇ ਪਿਓ ਪੁੱਤ।
ਤਿੰਨੇ ਪਿਓ ਪੁੱਤ ਪੈ ਗਏ। ਉਹ ਤਿੰਨ ਸਾਲ ਤੋਂ ਮੈਂ ਗਾਲਾਂ ਸੁਣਦਾ ਪਿਆ ਹਾਂ, ਤਿੰਨ ਸਾਲ ਤੋਂ ਮੈਂ ਗਾਲਾਂ ਸੁਣਦਾ ਮੈਂ ਕਿਹਾ-
ਮੈਂ ਹਾਰਟ ਦਾ ਮਰੀਜ਼ ਆ। ਜੇ ਮੈਨੂੰ ਕੁਝ ਹੋ ਜੇ ਤੇ ਤਿੰਨੇ ਪਿਓ ਪੁੱਤ
ਕਿੰਨੇ ਪਿਓ ਜ਼ਿੰਮੇਵਾਰ ਆ। ਮੈਨੂੰ ਤਿੰਨ ਸਾਲ ਤੋਂ ਮੈਂ ਗਾਲਾਂ ਸੁਣਦਾ, ਮੈਂ ਕਿਹਾ ਕੀ
ਇਹ ਚੰਡੀਗੜ੍ਹੋਂ ਦਵਾਈ ਚੱਲਦੀ ਹੈ ਪੀਜੀਆਈ ਤੋਂ। ਮੈਂ ਹਾਰਟ ਦਾ ਮੇਰਾ ਸਟੈਂਟ ਪਿਆ। ਇਹ ਮੈਨੂੰ ਇਹਨਾਂ ਨੇ ਕੁੱਟਿਆ ਵਾ। ਇਹ ਤਿੰਨਾਂ ਪਿਓ ਪੁੱਤਾਂ ਨੇ ਦਾਤਰ ਲੈ ਕੇ ਦਾਤਰ ਲੈ ਕੇ ਮੇਰੇ ਹੱਥੀਂ ਪਏ ਆ।
ਹੱਥੀਂ ਪਏ ਆ।
ਮੇਰੇ ਭਰਾ ਨੇ ਮੈਨੂੰ ਫੋਨ ਕੀਤਾ ਵੀ ਇੱਦਾਂ ਦਾ ਮੈਨੂੰ ਥ੍ਰੈਟ ਕਰਦੇ ਪਿਆ ਤੇ ਇੱਥੇ ਆ। ਮੈਂ ਆਇਆ ਤੇ ਇਹਨਾਂ ਨੇ ਆ ਕੇ ਆਉਂਦੇ ਸਾਰੀ ਕੋਈ ਗੱਲ ਨਹੀਂ ਸੁਣੀ, ਕੁਛ ਨਹੀਂ, ਮੈਨੂੰ ਪੈ ਗਏ ਆ।
ਦਾਤਰ ਲੈ ਕੇ
ਮੇਰੇ ਦਾਤਰ ਲੈ ਕੇ ਪੈ ਗਏ ਆ। ਮੈਂ ਮੇਰੇ ਕੋ ਅ, ਇਹ ਵੀਡੀਓ ਵੀ ਹੈਗੀ ਆ ਮੁੰਡੇ ਦੀ, ਜਿਹੜੇ ਡਿਊਟੀ ਵਾਲਾ ਮੁੰਡਾ ਵਾ, ਉਹਦੀ ਵੀਡੀਓ। ਦਾਤਰ ਫੜਦਾ, ਉਹਨੇ ਦੁਕਾਨ 'ਚ ਲੁਕਾਉਣ ਜਾਂਦਾ। ਪਿਓ ਕਹਿੰਦਾ ਲੁਕਾ ਦੇ, ਲੁਕਾ ਦੇ ਫਟਾਫਟ। ਉਹ ਦੁਕਾ- ਗਿਆ ਵਾ ਤੇ ਮੇਰੇ ਕੱਪੜੇ ਸਾਰੇ ਪਾੜਤੇ। ਮੇਰੀ ਭਰਜਾਈ ਨੂੰ ਇਹਨਾਂ ਨੇ ਧੱਕੇ ਮਾਰੇ ਆ। ਉਹ ਵੀ ਉਹ ਵੀ ਮਰੀਜ਼ ਉਹ ਵੀ ਮਰੀਜ਼ ਆ।
ਧੱਕੇ ਮਾਰੇ ਆ, ਨਜਾਇਜ਼ ਕਬਜ਼ਾ ਕਰ
ਸਾਨੂੰ ਦੋਨਾਂ ਜੀਆਂ ਨੂੰ ਤੇ
ਇਹਨਾਂ ਨੇ ਜਾਨ ਤੋਂ ਮਾਰਨ ਦੀ ਧਮਕੀ ਵੀ ਦਿੱਤੀ ਹੈ, ਜਾਨ ਤੋਂ ਮਾਰਨ ਦੀ ਧਮਕੀ।
ਦੋਨਾਂ ਜੀਆਂ ਨੂੰ ਇਕੱਲੇ ਵੇਖ ਕੇ ਕਈ ਵਾਰੀ ਮਾਰਨ ਪਏ ਆ।
ਤਿੰਨ ਸਾਲ ਤੋਂ ਮਾਰਨ ਪਏ ਆ।
ਅਸੀਂ ਅੱਜ ਤੱਕ ਕਦੀ ਨਹੀਂ ਬੋਲੇ। ਅਸੀਂ ਅੱਜ ਤੱਕ ਪੁਲਿਸ ਤੱਕ ਕਦੀ ਗੱਲ ਨਹੀਂ ਸਾਡੇ ਗਾਹਕ ਸਾਨੂੰ ਲੈ ਕੇ ਜਾਂਦੇ, ਤੁਹਾਡੀ ਦੁਕਾਨ ਨਹੀਂ ਨਜ਼ਰ ਆਉਂਦੀ।
ਇਹਨਾਂ ਨੇ ਰੱਖੇ ਗੱਲ ਨਹੀਂ ਕਰਦੇ ਸੀ ਕਿ ਕਿਉਂ ਲੜਾਈ ਹੋਈ?
ਸਾਰਾ ਦਿਨ ਟਰੱਕ ਖੜੇ ਰਹਿੰਦੇ, ਸਵੇਰ ਦੇ ਨੌ ਵਜੇ ਤੋਂ ਲੈ ਕੇ ਰਾਤ ਦੇ ਨੌ ਵਜੇ ਤੱਕ ਸਰ। ਰਾਤ ਨੂੰ ਅੱਠ ਵਜੇ ਤੱਕ ਕਈ ਵਾਰੀ
ਇਹਨਾਂ ਦੀ ਪੂਰੀ ਇਨਕੁਆਇਰੀ ਕੀਤੀ ਜਾਵੇ। ਇਹ ਦੋ ਨੰਬਰ ਦਾ ਕੰਮ ਕਰਦੇ।
ਗੰਦੀਆਂ ਗਾਲਾਂ ਕੱਢਦੇ ਆ, ਗੰਦੀਆਂ ਗਾਲਾਂ ਕੱਢਦੇ ਆ ਫਿਰ।
ਇਹ ਦੋ ਨੰਬਰ ਦਾ ਕੰਮ ਕਰਦੇ ਜੀ, ਇਹ-
ਕਿੰਨੇ ਪਿਓ ਪੁੱਤਾਂ ਸ਼ਰਮ ਆ ਨਹੀਂ, ਇੰਨੀਆਂ ਗੰਦੀਆਂ ਗਾਲਾਂ ਕੱਢਦੇ ਮੈਡਮ।
ਮੇਰੇ ਕੋਲ ਕੁੜੀਆਂ ਅੰਦਰ ਸਿਲਾਈ ਦਾ ਕੰਮ ਕਰਦੀਆਂ ਵਾ, ਇਹੋ ਜਿਹੀਆਂ ਗਾਲਾਂ ਕੱਢਦੀਆਂ ਜਿਹੜੇ ਕੁੜੀਆਂ ਕੋਲ ਸਾਡੇ ਕੋਲ ਸੁਣੀ- ਸੁਣੀਆਂ ਨਾ ਜਾਣ।
ਸੁਣੀਆਂ ਜਾਂਦੀਆਂ ਅੰਦਰ ਕੁੜੀਆਂ, ਲੇਡੀ ਸਟਾਫ ਕੰਮ ਕਰਦਾ ਵਾ।
ਸਾਡੇ ਕੋਲ ਸਟਾਫ ਕੰਮ ਕਰਦਾ ਅੰਦਰ।
ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਦੁਕਾਨਦਾਰਾਂ ਨੇ ਜੋ ਗੁਰਦਾਸਪੁਰ ਪੁਲਿਸ ਦੇ ਉੱਪਰ ਇਲਜ਼ਾਮ ਲਗਾਏ ਹਨ, ਉਹ ਕਿਵੇਂ ਜਿਹੜੇ ਦਾਗ ਤੋਂ ਪ- ਜਿਹੜੀ ਪੁਲਿਸ ਹੈ ਬੇਦਾਗ ਹੁੰਦੀ ਹੈ ਔਰ ਦੁਕਾਨਦਾਰਾਂ ਨੂੰ ਕਿਵੇਂ ਇਨਸਾਫ ਮਿਲਦਾ ਹੈ ਕੀ ਜਾਂ ਇਹ ਗੁਰਦਾਸਪੁਰ ਪੁਲਿਸ ਜਿਹੜੀ ਹੈ ਇਸੇ ਹੀ ਤਰ੍ਹਾਂ ਲਗਾਤਾਰ ਜੋ ਸੁਰਖੀਆਂ ਵਿੱਚ ਰਹੇਗੀ। ਤੁਸੀਂ ਦੇਖਦੇ ਰਹੋ Raavi Virasat News, ਕਮਲਜੀਤ ਸਿੰਘ ਪੱਡਾ।